ਮੈਂ ਹੁਣੇ ਜਦੋਂ ਆ ਰਿਹਾ ਸੀ ਤੇ ਮੈਨੂੰ ਆਪਣੇ ਚੜ੍ਹਦੇ ਪੰਜਾਬ ਵਾਲੇ ਬਹੁਤ ਨੌਜਵਾਨ ਵੀਰ ਤੇ, ਤੇ ਬਜ਼ੁਰਗ ਵੀ ਮਿਲੇ, ਜਿਨ੍ਹਾਂ ਦੀਆਂ ਦਾੜ੍ਹੀਆਂ ਸਾਬਤ ਨਹੀਂ ਸੀ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸ਼ਾਮ ਤੱਕ ਆਪਣਾ ਇੱਕ ਵੱਡਾ ਕਾਫਲਾ ਬਣੇ, ਜਿਵੇਂ ਇਸ ਵੀਰ ਨੇ ਪ੍ਰਣ ਕੀਤਾ ਵਾ, ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਚੜ੍ਹਦੇ ਪੰਜਾਬ ਤੋਂ ਜਾਂ ਫੋਰਨ ਤੋਂ ਆਈਆਂ, ਉਹਦੇ ਵਿੱਚ ਜਿਹੜੇ ਵੀ ਕੋਈ ਸਾਡੇ ਵੀਰ ਇਦਾਂ ਦੇ ਆ ਜਿਹੜੇ ਕੇਸਾਂ ਪੱਖੋਂ ਸਾਬਤ ਸੂਰਤ ਨਹੀਂ, ਉਹ ਪ੍ਰਣ ਕਰਕੇ ਜਾਣ, ਕਿਉਂਕਿ ਭਾਗਾਂ ਵਾਲਾ ਮੌਕਾ। ਤੇ ਦੂਜੀ ਬੇਨਤੀ ਨਨਕਾਣਾ ਸਾਹਿਬ ਦੇ ਬੱਚਿਆਂ ਤੇ ਨੌਜਵਾਨਾਂ ਲਈ ਆ। ਮੈਂ ਰਾਤੀ ਦੋ ਘੰਟੇ ਘੁੰਮਿਆ ਸੀ ਆਪਣੇ ਲੋਈ ਦੀ ਬੁੱਕਲ ਮਾਰ ਕੇ, ਤੇ ਬੱਚਿਆਂ ਨੇ ਪਟਕੇ ਬੰਨੇ ਸੀ ਛੋਟੇ ਛੋਟੇ। ਅਸੀਂ ਕਾਫੀ ਦਸਤਾਰਾਂ ਲਿਆਂਦੀਆਂ ਵਾ, ਤੇ ਮੈਂ ਡਾਕਟਰ ਸਾਹਿਬ ਹੋਣਾ ਨਾਲ ਗੱਲਬਾਤ ਕਰਕੇ ਆਪਾਂ ਨਗਰ ਕੀਰਤਨ ਤੋਂ ਪਹਿਲਾਂ ਪੰਦਰਾਂ ਕੁ ਮਿੰਟ ਜਿਹੜੇ ਜਿਹੜੇ ਬੱਚੇ ਪਟਕੇ ਬੰਨ੍ਹਦੇ ਉਹਨਾਂ ਨੂੰ ਦਸਤਾਰਾਂ ਸਜਾਉਣੀਆਂ, ਜਿੱਦਾਂ ਦੀਆਂ ਮਰਜ਼ੀ ਆਪਾਂ ਸਜਾਈਏ, ਪਰ ਆਪਾਂ ਦਸਤਾਰਾਂ ਸਜਾਉਣੀਆਂ ਵਾ। ਉਹਨਾਂ ਬੱਚਿਆਂ ਨੂੰ ਵੀ ਬੇਨਤੀ, ਉਹਨਾਂ ਦੇ ਮਾਪਿਆਂ ਨੂੰ ਬੇਨਤੀ ਆ, ਬੱਚਿਆਂ ਦੇ ਜੂੜੇ ਬਹੁਤ ਸੋਹਣੇ ਆ, ਕੇਸ ਬੜੇ ਲੰਮੇ ਆ, ਚਿਹਰੇ ਦਗ ਦਗ ਕਰਦੇ ਆ, ਤੇ ਜੇ ਚਿਹਰਿਆਂ ਤੇ ਦਸਤਾਰਾਂ ਸਜ ਗਈਆਂ ਤੇ ਬਾਦਸ਼ਾਹੀ ਸਿਰ ਦੇ ਉੱਤੇ ਆਉਣੀ ਨਾਲ ਹੀ। ਤੋਂ ਬੱਚਿਆਂ ਨੂੰ ਬੇਨਤੀ ਤੇ ਨੌਜਵਾਨਾਂ ਨੂੰ, ਨਨਕਾਣਾ ਸਾਹਿਬ ਵਾਲਿਆਂ ਨੂੰ ਕਿ ਉਹ ਜ਼ਰੂਰ ਦੀਵਾਨ ਹਾਲ ਦੇ ਵਿੱਚ ਪਹੁੰਚਣ, ਆਪਾਂ ਦਸਤਾਰਾਂ ਸਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।